ਦੋਹਰਾ। ਦਸੋਂ ਭੁਜੰਗੀ ਥੇ ਤੁਰੇ ਆਲੀ ਮਾਲੀ ਸਿੰਘ ਸਾਥ। ਭਾਈ ਆਲੀ ਸਿੰਘ ਅਤੇ ਮਾਲੀ ਸਿੰਘ ਦੇ ਨਾਲ 10 ਕੁ ਜੰਗੀ ਸਿੰਘ ਜਿਹੜੇ ਜੰਗ ਕਰਨ ਵਾਲੇ ਸਨ, ਉਹ ਤੁਰੇ ਸਨ। ਬੰਦਾ ਬਹਾਦਰ ਦੇ ਕੋਲ ਜਾਣ ਵਾਸਤੇ ਤਿਆਰ ਹੋਏ ਨੇ, ਤੁਰੇ ਨੇ। ਦੂਰੋਂ ਬੰਦੇ ਦੇਖ ਕੇ ਧਰਿਓ ਮਾਥ ਪਰ ਹਾਥ। ਬੰਦਾ ਸਿੰਘ ਬਹਾਦਰ ਨੂੰ ਦੂਰੋਂ ਵੇਖ ਕੇ ਸਿੰਘਾਂ ਨੇ ਆਪਣੇ ਦੋਵੇਂ ਹੱਥ ਜਿਹੜੇ ਨੇ ਜੋੜ ਕੇ ਮੱਥੇ ਤੋਂ ਉਤਾਂਹ ਚੁੱਕੇ। ਚੌਪਈ ਵਾਹਿਗੁਰੂ ਕੀ ਫਤਿਹ ਬੁਲਾਈ। ਜਾਣ ਸਾਰ ਸਿੰਘਾਂ ਨੇ, ਭਾਈ ਆਲੀ ਸਿੰਘ, ਮਾਲੀ ਸਿੰਘ ਤੇ ਨਾਲ ਦੇ ਸਿੰਘਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਸਾਹਿਬ ਜੀ ਨੂੰ ਉੱਚੀ ਦੇਣੇ ਫਤਿਹ ਗਜਾਈ ਹੈ। ਅਕਾਲ ਅਕਾਲ ਕੀ ਬਾਤ ਸੁਣਾਈ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਦੇ ਜੈਕਾਰਿਆਂ ਦੀ ਗੂੰਜ ਪਈ। ਅੱਗੇ ਬੰਦੇ ਜੋ ਬਚਨ ਸੁਣਾਏ। ਜਦੋਂ ਬੰਦਾ ਸਿੰਘ ਬਹਾਦਰ ਦੇ ਸਾਹਮਣੇ ਗਏ, ਉਹ ਸਿੰਘਾਂ ਨੂੰ ਇਉਂ ਬੋਲਿਆ, ਚਾਹਤ ਆਪਣੋ ਨਾਮ ਬਤਾਏ। ਸਿੰਘੋ, ਤੁਸੀਂ ਚਾਹੁੰਦੇ ਹੋ ਕਿ ਸਾਡਾ ਨਾਮ ਲੈ ਕੇ ਦੱਸੇ ਸਾਨੂੰ ਬਾਬਾ ਬੰਦਾ ਸਿੰਘ ਬਹਾਦਰ ਬੁਲਾਵੇ, ਫੇਰ ਸਾਨੂੰ ਪ੍ਰਤੀਤ ਆਵੇਗੀ, ਫਿਰ ਸਾਨੂੰ ਯਕੀਨ, ਭਰੋਸਾ, ਕੌਨਫੀਡੈਂਸ ਆਵੇਗਾ, ਵਿਸ਼ਵਾਸ ਆਵੇਗਾ। ਆਲੀ ਸਿੰਘ ਮਾਲੀ ਸਿੰਘ ਭਸੌੜੀਏ ਆਏ। ਆਲੀ ਸਿੰਘ ਤੇ ਮਾਲੀ ਸਿੰਘ ਤੋਂ ਇਲਾਵਾ ਇਹਨਾਂ ਦੇ ਨਾਲ ਦੇ ਸਿੰਘ ਜਿਹੜੇ ਸੀ ਉਹ ਭਸੌੜ ਤੋਂ ਆਏ ਸਨ। ਬੰਦਾ ਸਿੰਘ ਜੀ ਨੇ ਕਿਹਾ, ਭਾਈ ਆਲੀ ਸਿੰਘ, ਮਾਲੀ ਸਿੰਘ ਅਤੇ ਨਾਲ ਭਸੌੜੀਏ, ਭਸੌੜ ਪਿੰਡ ਦੇ ਰਹਿਣ ਵਾਲੇ ਸਿੰਘ ਆਏ ਨੇ। ਕਰਾਮਾਤ ਘਰੋਂ ਢੂੰਡਤ ਧਾਏ। ਬੰਦਾ ਬਹਾਦਰ ਕਹਿੰਦਾ ਘਰੋਂ ਤੁਰਦਿਆਂ ਕਰਾਮਾਤ ਲੱਭਣ ਤੁਰ ਪਏ ਕਿ ਦੇਖੀਏ ਬੰਦੇ ਵਿੱਚ ਕੋਈ ਕਰਾਮਾਤ, ਕੋਈ ਕਣੀ ਹੈ ਜਾਂ ਨਹੀਂ। ਕਰਾਮਾਤ ਸਤਿਗੁਰ ਮਾਹੀ। ਬੰਦਾ ਸਿੰਘ ਬਹਾਦਰ ਕਹਿਣ ਲੱਗੇ, ਕਹਿੰਦੇ ਕਰਾਮਾਤ ਜਿਹੜੀ ਉਸ ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਵਿੱਚ ਹੈ, ਮੇਰੇ ਵਿੱਚ ਨਹੀਂ। ਭੇਜਣ ਵਾਰੇ ਲਾਜ ਰਖਾਹੀ। ਉਸ ਸਾਹਿਬੇ ਕਮਾਲ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਭੇਜਣ ਵਾਸਤੇ ਇਹ ਸਾਰਾ ਕੁਝ ਕੀਤਾ ਹੈ। ਉਹੀ ਕਲਗੀਆਂ ਵਾਲੇ ਪਾਤਸ਼ਾਹ ਸਾਨੂੰ ਭੇਜਣ ਵਾਲੇ ਹਨ, ਸਾਨੂੰ ਉਹਨਾਂ ਨੇ ਭੇਜਿਆ ਹੈ ਤੇ ਉਹ ਸਾਡੀ ਲੱਜਿਆ ਰੱਖਣਗੇ। ਉਹ ਹੀ ਕਰਾਮਾਤ ਵੱਡੀ ਹੈ, ਇਦੋਂ ਵੱਡੀ ਹੋਰ ਕੋਈ ਕਰਾਮਾਤ ਨਹੀਂ, ਗੁਰੂ ਤੋਂ ਵੱਡੀ ਕੋਈ ਕਰਾਮਾਤ ਨਹੀਂ ਹੈ।
ਯੋ ਕਹਿ ਉਨਕੋ ਨਾਮ ਸੁਨਾਇਓ। ਇਸ ਤਰ੍ਹਾਂ ਕਹਿ ਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਉਹਨਾਂ ਦੋਨਾਂ ਭਰਾਵਾਂ ਦਾ ਭਾਈ ਆਲੀ ਸਿੰਘ ਤੇ ਮਾਲੀ ਸਿੰਘ ਦਾ ਨਾਂ ਲੈ ਕੇ ਬੁਲਾਇਆ, ਬੈਠੋ ਭਾਈ ਆਲੀ ਸਿੰਘ ਜੀ ਤੇ ਮਾਲੀ ਸਿੰਘ ਜੀ, ਦੋਨੇ ਬੈਠਣਾ ਕਰੋ। ਤੋ ਉਨਕੋ ਮਨ ਠੀਕ ਪ੍ਰਤਿਆਇਓ। ਤਾਂ ਫਿਰ ਉਹਨਾਂ ਦੋਨਾਂ ਦੇ ਮਨ ਵਿੱਚ ਭਰੋਸਾ ਬੱਝ ਗਿਆ, ਯਕੀਨ ਆ ਗਿਆ ਵੀ ਵਾਕਈ ਬਾਬਾ ਬੰਦਾ ਸਿੰਘ ਬਹਾਦਰ ਦੇ ਅੰਦਰ ਕੋਈ ਕਣੀ ਹੈ ਗੁਰੂ ਦੀ, ਸਿੱਖੀ ਦੀ, ਇਹ ਹੈ ਪੂਰਾ। ਮਾਲੀ ਸਿੰਘ ਆਲੀ ਸਿੰਘ ਬੰਦਾ ਕਹੀ, ਆਲੀ ਸਿੰਘ ਮਾਲੀ ਸਿੰਘ ਨੇ ਬੰਦਾ ਸਿੰਘ ਬਹਾਦਰ ਨੂੰ ਇਸ ਤਰ੍ਹਾਂ ਕਿਹਾ, ਉਨ ਮੈਂ ਤੁਮ ਮੈਂ ਭੇਦੋ ਨਾਹੀ। ਕਹਿਣ ਲੱਗੇ ਜਥੇਦਾਰ ਜੀ, ਬਾਬਾ ਜੀ, ਤੁਹਾਡੇ ਵਿੱਚ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਵਿੱਚ ਸਾਨੂੰ ਤਾਂ ਕੋਈ ਰੰਚਕ ਮਾਤਰ ਵੀ ਫਰਕ ਵਖਰੇਵਾਂ ਨਹੀਂ ਲੱਗਿਆ। ਅਬੈ ਕਾਹੇ ਕੋ ਦੇਰ ਲਗਾਹੀ। ਆਲੀ ਸਿੰਘ ਕਹਿਣ ਲੱਗਿਆ ਕਿ ਸਤਿਗੁਰਾਂ ਨੇ ਤੁਹਾਨੂੰ ਬਲ ਦੇ ਕੇ, ਤਾਕਤ ਦੇ ਕੇ, ਸ਼ਕਤੀ ਦੇ ਕੇ ਭੇਜਿਆ ਤੇ ਹੁਣ ਕਿਸ ਵਾਸਤੇ ਦੇਰ ਲਾਈ ਹੈ? ਹੁਣ ਕਰੀਏ ਹਮਲਾ, ਸਰਹੰਦ ਦੇ ਉੱਤੇ ਹੱਲਾ ਬੋਲੀਏ, ਹੁਣ ਬੈਠੇ ਕਾਹਦੇ ਵਾਸਤੇ ਆ, ਤਿਆਰੀ ਕਰੀਏ। ਕਰੋ ਕਾਰ ਕਰਨ ਆਏ ਜਾਹੀ। ਤੇ ਆਉਣ ਸਾਰ ਹੀ ਇਹ ਬਚਨ ਕੀਤਾ ਕਿ ਜਿਹੜਾ ਕੰਮ ਕਰਨ ਵਾਸਤੇ ਆਇਆ ਹਾਂ ਹੁਣ ਉਹ ਕੰਮ ਕਰ ਦਈਏ। ਬਾਬਾ ਬੰਦਾ ਸਿੰਘ ਬਹਾਦਰ ਕਹਿਣ ਲੱਗੇ, ਕਹਿੰਦੇ ਆਲੀ ਸਿੰਘਾ ਫਿਰ ਬੈਠਦੇ ਨਹੀਂ ਅਸੀਂ ਹੁਣ, ਜਿਹੜੇ ਕੰਮ ਵਾਸਤੇ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਸਰਬੰਸ ਦਾਨੀ ਪਿਤਾ ਨੇ ਭੇਜਿਆ ਉਹ ਜਿਹੜਾ ਕਾਰਜ ਅਸੀਂ ਹੁਣੇ ਕਰਦੇ ਹਾਂ। ਫਿਰ ਬੰਦੇ ਨੇ ਉਨ ਸਿਉ ਕਹੀ, ਫਿਰ ਬੰਦੇ ਬਹਾਦਰ ਨੇ ਉੱਤਰ ਦਿੱਤਾ ਕਿ ਆਲੀ ਸਿੰਘ ਮਾਲੀ ਸਿੰਘ ਨੂੰ, ਸਿੱਖ ਆਵਤ ਹੋ ਮਿਲਨੇ ਕਈ। ਕਹਿੰਦੇ ਖਾਲਸਾ ਜੀ ਇੱਕ ਬਚਨ ਹੋਰ ਹੈ, ਸਿੰਘਾਂ ਦੇ ਬਹੁਤ ਜਥੇ ਆ ਰਹੇ ਨੇ, ਦੂਰ ਦੂਰ ਹੁਕਮਨਾਮੇ ਭੇਜੇ ਹਨ ਸਾਹਿਬਾਂ ਦੇ, ਗੁਰੂ ਸਾਹਿਬ ਜੀ ਦੇ ਹੁਕਮਨਾਮੇ ਨੇ, ਤਾਂ ਉਹ ਸਿੰਘ ਸਾਡੇ ਵੱਲ ਚੱਲੇ ਆ ਰਹੇ, ਅਸੀਂ ਉਹਨਾਂ ਦੀ ਉਡੀਕ ਵਿੱਚ, ਉਹਨਾਂ ਦੀ ਵੇਟ ਵਿੱਚ, ਇੰਤਜ਼ਾਰ ਵਿੱਚ ਬੈਠੇ ਹਾਂ। ਉਨਕੋ ਚਾਹੀਏ ਸੰਗ ਰਲਾਏ, ਕਿਉਂਕਿ ਅਸੀਂ ਉਹਨਾਂ ਨੂੰ, ਸਾਡਾ ਫਰਜ਼ ਹੈ ਉਹਨਾਂ ਨੂੰ ਨਾਲ ਲੈ ਕੇ ਤੁਰਨਾ ਚਾਹੁੰਦੇ ਹਾਂ ਵੀ ਸਾਰੇ ਇਕੱਠੇ ਹੋ ਕੇ ਚੱਲੀਏ, ਇਹ ਨਾ ਉਹ ਪਿੱਛੇ ਰਹਿ ਜਾਣ। ਇਮ ਕਰਕੇ ਹਮ ਦੇਰ ਲਗਾਵਾਂ, ਇਸ ਕਰਕੇ ਅਸੀਂ ਜਿਹੜਾ ਨਾ ਦੇਰ ਲਾ ਰਹੇ ਹਾਂ, ਉਹਨਾਂ ਦੀ ਉਡੀਕ ਕਰ ਰਹੇ ਹਾਂ, ਹੋਰ ਸਾਡੇ ਵੱਲੋਂ ਕੋਈ ਦੇਰੀ ਨਹੀਂ। ਬਸ ਆਹੀ ਹੈ ਕਿ ਉਹਨਾਂ ਜਿਹੜੇ ਸਿੰਘ ਪਿੰਡਾਂ ਚੋਂ ਬੁਲਾਏ ਨੇ ਹੁਕਮਨਾਮੇ ਭੇਜ ਕੇ, ਪੁਆਧ ਚੋਂ, ਮਾਲਵੇ ਚੋਂ, ਮਾਝੇ ਚੋਂ, ਪੋਠੋਹਾਰ ਚੋਂ, ਧੰਨੀ ਘੇਪ ਤੇ ਉਹਦਾ ਨਾਂ ਕੀ ਬਾਰ ਦੇ ਵਿੱਚੋਂ, ਬਾਂਗਰ ਦੇ ਵਿੱਚੋਂ, ਇਹਨਾਂ ਸਾਰਿਆਂ ਦੀ ਉਡੀਕ ਆ, ਉਹ ਆ ਰਹੇ ਨੇ, ਇਕੱਠੇ ਹੋ ਕੇ ਫਿਰ ਚੱਲਾਂਗੇ, ਕਿਉਂਕਿ ਇਕੱਠੇ ਹੋਇਆਂ ਦਾ ਮੇਲ ਮਿਲਾਪ ਵੀ ਰਹਿੰਦਾ, ਹੌਸਲਾ ਵੀ ਹੁੰਦਾ ਤੇ ਸਾਰੇ ਤਜਰਬੇ ਵੀ ਆਉਂਦੇ ਨੇ ਯੁੱਧ ਕਰਨ ਦੇ। ਜਿਨ ਪੈ ਅੱਗੇ ਚਿੱਠੇ ਥੇ ਗਏ, ਜਿਨ੍ਹਾਂ ਕੋਲੇ ਹੁਕਮਨਾਮੇ ਚਿੱਠੀਆਂ ਲੈਟਰ ਗਏ ਸਨ। ਸੋ ਅਬ ਆਵਤ ਦੂਰੋਂ ਧਏ, ਕਹਿੰਦੇ ਉਹ ਦੂਰੋਂ ਬੜੀ ਤੇਜ਼ੀ ਨਾਲ ਕਾਹਲ ਨਾਲ ਆ ਰਹੇ ਨੇ। ਸੁਨੇਹਾ ਦੇਣ ਵਾਲੇ ਸਿੰਘਾਂ ਨੇ ਸਾਨੂੰ ਆ ਕਰਕੇ ਦੱਸਿਆ ਵੀ ਉਹ ਛੇਤੀ ਤੋਂ ਛੇਤੀ ਤੁਰੇ ਆਉਂਦੇ ਨੇ ਹੱਲਾ ਬੋਲਣ ਵਾਸਤੇ। ਦੋਹਰਾ ਉਨਕੇ ਦਿਲ ਕੀ ਹਮ ਬੁੱਝੈ, ਵੈ ਚਾਹੇ ਫਤਿਹ ਲਈ ਆਪ। ਖਾਲਸਾ ਜੀ, ਉਹਨਾਂ ਦੇ ਮਨ ਦੀ, ਉਹਨਾਂ ਦੇ ਅੰਦਰੂਨੀ ਭਾਵਨਾ ਨੂੰ ਅਸੀਂ ਚੰਗੀ ਤਰ੍ਹਾਂ ਬੁੱਝਦੇ ਹਾਂ। ਉਹ ਸਾਹਿਬਜ਼ਾਦਿਆਂ ਦਾ ਬਦਲਾ ਲੈਣਾ ਚਾਹੁੰਦੇ ਹਨ, ਉਹ ਸਰਹੰਦ ਦੇ ਉੱਤੇ ਫਤਿਹ ਕਰਨਾ ਚਾਹੁੰਦੇ ਹਨ ਤੇ ਅਸੀਂ ਉਹਨਾਂ ਦੇ ਦਿਲ ਦੀ ਗੱਲ ਸਮਝ ਗਏ ਹਾਂ, ਇਸ ਕਰਕੇ ਉਹਨਾਂ ਨੂੰ ਉਡੀਕ ਰਹੇ ਹਾਂ, ਕਿਉਂਕਿ ਉਹਨਾਂ ਦੇ ਅੰਦਰ ਵੀ ਬਦਲੇ ਦੇ ਭਾਂਬੜ ਜਿਹੜੇ ਨੇ ਉਹ ਮੱਚ ਰਹੇ ਨੇ। ਜੋ ਸਾਹਿਬਜ਼ਾਦਿਆਂ ਨੂੰ ਵਜ਼ੀਦੇ ਨੇ ਸ਼ਹੀਦ ਕੀਤਾ, ਇਹ ਗੁੱਸਾ ਸਾਡੇ ਸਿੰਘਾਂ ਦੇ ਵਿੱਚ ਹੈ ਤੇ ਉਹ ਆ ਰਹੇ ਨੇ, ਉਹਨਾਂ ਦੀ ਉਡੀਕ ਹੈ। ਦੱਖਣ ਪੂਰਬ ਪੱਛਮੋਂ ਪਰਬਤ ਆਏ ਥਾਪ, ਦੱਖਣ ਪੂਰਬ ਪੱਛਮ ਤੇ ਪਹਾੜ ਤੋਂ ਮਨ ਵਿੱਚ ਇਹ ਥਾਪ ਕੇ ਖਾਲਸੇ ਦੇ ਜਥੇ ਆ ਰਹੇ ਹਨ। ਚੌਪਈ ਤੋਲੋ ਮਾਲਵਿਓਂ ਖਾਲਸੋ ਆਇਓ, ਕਹਿੰਦੇ ਮਾਲਵੇ ਤੋਂ ਜੰਗਲ ਦੇਸ਼ ਤੋਂ ਵੀ ਕਹਿੰਦੇ ਨੇ ਖਾਲਸਾ ਜਿਹੜਾ ਪਹੁੰਚ ਗਿਆ ਹੈ, ਬਹੁਤ ਖਾਲਸਾ ਇੱਥੇ ਪਹੁੰਚਿਆ ਇਕੱਠਾ। ਇੰਨੇ ਨੂੰ ਬਚਨ ਕਰਦਿਆਂ ਨੂੰ ਹੀ ਫਤਿਹ ਸਿੰਘ ਭਾਈ ਕਾ ਲਿਆਇਓ, ਕਹਿੰਦੇ ਜਿਹੜੇ ਚੱਕਾਂ ਵਾਲੇ ਸੀ ਭਾਈ ਕੇ, ਭਾਈ ਫਤਿਹ ਸਿੰਘ ਜਿਹੜਾ ਸੀਗਾ ਉਹ ਆਪਦੇ ਭਾਈਚਾਰੇ ਨੂੰ, ਭਾਈ ਕਿਆ ਸਿੱਧੂਆਂ ਨੂੰ ਲੈ ਕਰਕੇ ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਕੋਲ ਪਹੁੰਚਿਆ ਹੈ। ਕਰਮ ਧਰਮ ਸਿੰਘ ਰੂਪੇ ਵਾਰੇ, ਅਤੇ ਭਾਈ ਕਰਮ ਸਿੰਘ ਤੇ ਭਾਈ ਪਰਮ ਸਿੰਘ ਤੇ ਧਰਮ ਸਿੰਘ ਦੋਨੇ ਜਿਹੜੇ ਨੇ ਭਾਈ ਰੂਪਚੰਦ ਸਾਹਿਬ ਜੀ ਦੇ ਪੋਤਰੇ ਨੇ, ਭਾਈ ਰੂਪੇ ਵਾਲੇ, ਉਹ ਵੀ ਬਾਬਾ ਬੰਦਾ ਸਿੰਘ ਬਹਾਦਰ ਕੋਲ ਪਹੁੰਚ ਚੁੱਕੇ ਨੇ। ਆਏ ਤੇ ਵੀ ਗੁਰੂ ਪਿਆਰੇ, ਗੁਰੂ ਦੇ ਪਿਆਰੇ ਇਹ ਭਾਈ ਰੂਪੇ ਤੋਂ ਆਏ ਹਨ ਧਰਮ ਯੁੱਧ ਹਿੱਸਾ ਪਾਉਣ ਵਾਸਤੇ। ਧਰਮ ਯੁੱਧ ਇਹਨਾਂ ਨੇ ਲੜਨਾ ਹੈ। ਰਾਮਾ ਤਰਲੋਕਾ ਆਪ ਨ ਆਏ, ਤੇ ਪਟਿਆਲੇ ਵਾਲੇ ਜਿਹੜੇ ਰਾਜੇ ਸੀ ਭਾਈ ਰਾਮ ਸਿੰਘ ਤੇ ਤਰਲੋਕ ਸਿੰਘ, ਜਿਹਨੂੰ ਛੋਟੇ ਨਾਂ ਕਰਕੇ ਰਾਮਾ ਤੇ ਤਰਲੋਕਾ ਕਹਿੰਦੇ ਨੇ, ਫੂਲਕੀ ਰਿਆਸਤ ਦੇ ਮਾਲਕ, ਇਹ ਆਪ ਤਾਂ ਨਾ ਪਹੁੰਚ ਸਕੇ, ਕੋਈ ਅੜਿੱਕਾ ਲੱਗ ਗਿਆ। ਦੇ ਦੇ ਖਰਚ ਉਹਨੇ ਭੇਜੇ ਪਰਾਏ, ਉਹਨਾਂ ਨੇ ਬਹੁਤ ਸਾਰਾ ਖਰਚ ਦੇ ਕਰਕੇ ਤੇ ਹੋਰ ਬੰਦਿਆਂ ਨੂੰ ਭੇਜ ਦਿੱਤਾ ਹੈ ਤੇ ਹੋਰ ਸਿੰਘ ਜਿਹੜੇ ਨੇ ਉਹ ਆਏ ਨੇ ਫੂਲਕੀਆਂ ਰਿਆਸਤਾਂ ਕੋਲੋਂ, ਰਾਮਾ ਤੇ ਤਲੋਕਾ ਦੋਨਾਂ ਦੇ ਹੁਕਮ ਦੇ ਨਾਲ ਪਹੁੰਚੇ ਨੇ। ਮਹਾਰਾਜ ਵਾਲੇ ਕਿਛ ਲੁੱਟਣ ਆਏ, ਤੇ ਮਹਾਰਾਜ ਪਿੰਡ ਦੇ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਵਰੋਸਾਇਆ ਹੈ। ਇੱਥੋਂ ਮਹਾਰਾਜ ਤੋਂ ਕੁਝ ਸਿੰਘ ਲੁੱਟਣ ਦੀ ਇੱਛਾ ਰੱਖ ਕੇ ਆਏ ਨੇ ਕਿ ਵੱਡੇ ਵੱਡੇ ਸ਼ਹਿਰ ਲੁੱਟਣੇ ਹਨ ਤੇ ਆਪਣੀ ਹੱਥ ਪੱਲੇ ਕੁਛ ਲੱਗ ਜਾਵੇਗਾ। ਇਸ ਤਰ੍ਹਾਂ ਜਿਹੜੇ ਬਾਹੀਏ ਦੇ ਨੇ ਉਹ ਆਏ ਨੇ ਮਹਾਰਾਜ ਕੇ ਇਕੱਠੇ ਹੋ ਕਰਕੇ। ਫੂਲ ਪੁੱਤਰਨ ਤੇ ਖਰਚ ਲੈ ਧਾਏ, ਅਤੇ ਫੂਲ ਜੀ ਦੇ ਪੁੱਤਰਾਂ ਤੋਂ, ਰਾਮੇ ਤੇ ਤਲੋਕੇ ਤੋਂ ਇਹ ਵੀ ਖਰਚਾ ਲੈ ਕੇ ਰਸਤਾ ਇਹਦਾ ਇਹ ਵੀ ਬੰਦਾ ਸਿੰਘ ਵੱਲ ਨੂੰ ਕਹਿੰਦੇ ਨੇ ਹੱਲਾ ਕਰਕੇ ਆਏ ਨੇ, ਜਕਾਰੇ ਛੱਡਦੇ ਆ ਰਹੇ ਨੇ। ਕੋਟ ਕਪੂਰੀਏ ਆਏ ਨਾ ਕੋਈ, ਪਰ ਕਹਿੰਦੇ ਨੇ ਕੋਟ ਕਪੂਰੇ ਵਾਲਿਆਂ ਚੋਂ ਕੋਈ ਵੀ ਨਹੀਂ ਆਇਆ, ਕੋਈ ਹਾਜ਼ਰ ਨਹੀਂ ਹੋਇਆ। ਇਮ ਰਹਿਓ ਕਪੂਰੇ ਖਾਲੀ ਤੋਈ, ਇਸ ਤਰ੍ਹਾਂ ਉਹ ਕਪੂਰਾ ਖਾਲੀ ਰਹਿ ਗਿਆ ਇਸ ਜੰਗ ਤੋਂ, ਇਸ ਸ਼ਾਬਾਸ਼ੇ ਤੋਂ। ਪਹਿਲਾਂ ਗੁਰੂ ਜੀ ਤੋਂ ਸਰਾਪ ਲੈ ਬੈਠਾ, ਹੁਣ ਮੌਕਾ ਸੀ, ਹੁਣ ਵੀ ਕੋਈ ਨਾ ਭੇਜਿਆ, ਇਸ ਕਰਕੇ ਇਹ ਇਸ ਪੱਖੋਂ ਖਾਲੀ ਰਹਿ ਗਿਆ ਹੈ। ਇਹ ਪ੍ਰਸੰਗ ਇੱਥੇ ਸਮਾਪਤ ਹੁੰਦਾ ਹੈ।